ਚਾਰ ਮੰਗਾਂ ਦੇ ਮੁੱਖ ਰੱਖਦੇ ਹੋਏ ਅੱਜ ਮੀਟਿੰਗ ਹੁੰਦੀ ਹੋਈ ਨਜ਼ਰ ਆਏਗੀ, ਜਿਹਦੇ ਵਿੱਚ ਸਾਰੀਆਂ ਪਾਰਟੀਆਂ Punjab ਦੀਆਂ ਇਸ ਜਗ੍ਹਾ ਦੇ ਉੱਤੇ ਮੌਜੂਦ ਰਹਿੰਦੇ ਹੋਏ ਜ਼ਰੂਰ ਨਜ਼ਰ ਆਉਣਗੇ। ਇੱਕ ਵਾਰ ਨਜ਼ਰ ਜਿਹੜੀ ਉਹ ਪਾ ਲਈਏ ਤਾਂ ਨਜ਼ਰ ਦੇ ਵਿੱਚ Punjab ਲੈਂਡ ਪੂਲਿੰਗ ਨੀਤੀ ਜਿਹੜੀ ਹੈ ਉਹ ਲਗਾਤਾਰ ਕਿਸਾਨ ਜਿਹੜੇ ਨੇ ਉਸ ਦਾ ਵਿਰੋਧ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ। ਨਸ਼ਾ ਮੁਕਤ ਸਮ- ਅ, ਸਮਝੌਤਾ ਦੀ ਗੱਲ ਕਰੀਏ, Punjab ਦੇ ਪਾਣੀ ਦੀ ਗੱਲ ਕਰੀਏ, ਚਾਹੇ ਸਹਿਕਾਰਤਾ ਲਹਿਰ ਦੀ ਗੱਲ ਕਰੀਏ, ਜਿਹਦੇ ਵਿੱਚ ਪੋਲੀਟੀਕਲ ਪਾਰਟੀ ਜਿਹੜੇ ਨੇ ਉਹ ਪੂਰਨ ਤੌਰ ਤੇ ਇੱਥੇ ਅੱਜ ਮੌਜੂਦ ਰਹਿਣਗੀਆਂ। ਹਾਲਾਂਕਿ ਜੇਕਰ ਸੁਖਦੀਪ ਸਿੰਘ ਸ਼ੁੱਕਰ ਦੀ ਗੱਲ ਕਰੀਏ, ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ ਨਵਾਂ ਸ਼ਹਿਰ ਸ਼੍ਰੋਮਣੀ ਅਕਾਲੀ ਦਲ ਤੋਂ, ਇਕਬਾਲ ਸਿੰਘ ਚੂਦਾ ਪੰਜ ਮੈਂਬਰੀ ਕਮੇਟੀ ਜਿਹੜੀ ਹੈ ਉਹਦੇ ਵਿੱਚ ਨੇ, ਤੇ ਕੇਵਲ ਸਿੰਘ ਢਿੱਲੋਂ ਬੀਜੇਪੀ ਤੋਂ ਨੇ, ਸੁਭਾਸ਼ ਸ਼ਰਮਾ ਵਾਈਸ ਪ੍ਰੈਜ਼ੀਡੈਂਟ ਬੀਜੇਪੀ ਤੋਂ ਨੇ, ਅਵਤਾਰ ਸਿੰਘ ਬੀਐਸਪੀ ਤੋਂ, ਸੁਖਵਿੰਦਰ ਸੇਖੋਂ ਸੀਪੀਐਮ ਅਤੇ ਗੁਰਮੀਤ ਸਿੰਘ ਬਖਤਪੁਰਾ ਸੀਪੀਆਈਐਮ ਤੋਂ ਨੇ, ਜਿਹੜੇ ਕਿ ਇਹ ਸਾਰੇ ਲੀਡਰਸ ਜਿਹੜੇ ਨੇ ਇੱਥੇ ਪਹੁੰਚਦੇ ਹੋਏ ਅ, ਨਜ਼ਰ ਆਏ ਨੇ। ਹਾਲਾਂਕਿ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਚਾਹੇ ਕਾਂਗਰਸ ਦੀ ਗੱਲ ਕਰ ਲਈਏ, ਫਿਲਹਾਲ ਹਜੇ ਤੱਕ ਜਿਹੜੇ ਨੇ ਨੁਮਾਇੰਦੇ ਉਹ ਨਹੀਂ ਇੱਥੇ ਪਹੁੰਚਦੇ ਹੋਏ ਨਜ਼ਰ ਆਏ। ਬਲਵੀਰ ਸਿੰਘ ਰਾਜੇਵਾਲ ਦੀ ਗੱਲ ਕਰੀਏ ਤਾਂ ਬਲਵੀਰ ਸਿੰਘ ਰਾਜੇਵਾਲ ਦੀ ਅਗਵਾਈ ਦੇ ਵਿੱਚ ਇਹ ਸਾਰੀ ਮੀਟਿੰਗ ਜਿਹੜੀ ਆ ਹੁੰਦੀ ਹੋਈ ਨਜ਼ਰ ਆ ਰਹੀ ਹੈ, ਜਿਹਦੇ ਵਿੱਚ ਹਰਿੰਦਰ ਸਿੰਘ ਲੱਖੋਵਾਲ ਜਿਹੜੇ ਨੇ ਉਹ ਪਹੁੰਚਦੇ ਹੋਏ ਨਜ਼ਰ ਆਏ ਨੇ, ਦਰਸ਼ਨ ਦਰਸ਼ਨ ਸਿੰਘ ਕ੍ਰਾਂਤੀਕਾਰੀ ਯੂਨੀਅਨ ਤੋਂ ਪਹੁੰਚਦੇ ਹੋਏ ਨਜ਼ਰ ਆਏ ਨੇ, ਪ੍ਰੇਮ ਸਿੰਘ ਪੰਗੂ ਦੀ ਗੱਲ ਕਰ ਲਈਏ, ਸਤਨਾਮ ਸਿੰਘ ਅਜਨਾਲਾ ਦੀ ਗੱਲ ਕਰ ਲਈਏ, ਜੰਗ ਸਿੰਘ ਚੌਂਦਾ ਦੀ ਗੱਲ ਕਰ ਲਈਏ, ਮੁਕੇਸ਼ ਚੰਦਰ ਦੀ ਗੱਲ ਕਰ ਲਈਏ, ਰੁਲਦੂ ਸਿੰਘ ਮਾਨਸਾ ਦੀ ਗੱਲ ਕਰ ਲਈਏ, ਰਮਿੰਦਰ ਸਿੰਘ ਪਟਿਆਲਾ ਦੀ ਗੱਲ ਕਰ ਲਈਏ, ਬੂਟਾ ਸਿੰਘ ਬੁਰਜਗਿੱਲ ਦੀ ਗੱਲ ਕਰ ਲਈਏ, ਤਾਂ ਸਾਰੇ ਇਹ ਜਿਹੜੇ ਲੀਡਰ ਨੇ ਉਹ ਇਸ ਜਗ੍ਹਾ ਦੇ ਉੱਤੇ ਮੌਜੂਦ ਨੇ। ਤੇ ਸੈਕਟਰ ਪੈਂਤੀ ਦੇ ਵਿਖੇ ਇਹ ਕਿਸਾਨ ਭਵਨ ਦੇ ਵਿੱਚ ਮੀਟਿੰਗ ਜਿਹੜੀ ਰੱਖੀ ਗਈ ਹੈ। ਹਾਲਾਂਕਿ ਗਿਆਰਾਂ ਵਜੇ ਦਾ ਸਮਾਂ ਸੀਗਾ, ਤਾਂ ਗਿਆਰਾਂ ਵਜੇ ਦੇ ਟਾਈਮ ਦੀ ਗੱਲ ਕਰੀਏ ਤਾਂ ਸਾਢੇ ਗਿਆਰਾਂ ਫਿਲਹਾਲ ਹੁਣ ਤੱਕ ਹੋ ਚੁੱਕੇ ਨੇ। ਤੇ ਜਿਹਦੇ ਵਿੱਚ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਅ, ਚਾਹੇ ਗੱਲ ਕਰੀਏ ਕਾਂਗਰਸ ਦੇ ਨੁਮਾਇੰਦੇ ਜਿਹੜੇ ਨੇ ਉਹ ਫਿਲਹਾਲ ਨਹੀਂ ਪਹੁੰਚਦੇ ਹੋਏ ਨਜ਼ਰ ਆਏ। ਤੇ ਸਾਢੇ ਗਿਆਰਾਂ ਵਜੇ ਮੀਟਿੰਗ ਤੇ ਸ਼ੁਰੂ ਹੁੰਦੀ ਹੋਈ ਹੁਣ ਫਿਲਹਾਲ ਨਜ਼ਰ ਜਿਹੜੀ ਆ ਰਹੀ ਹੈ, ਤੇ ਗਿਆਰਾਂ ਤੇ ਦੋ ਵਜੇ ਤੱਕ ਇਹ ਮੀਟਿੰਗ ਜਿਹੜੀ ਹੈ ਚੱਲਦੀ ਹੋਈ ਨਜ਼ਰ ਆਏਗੀ। ਤੇ ਖੁੱਲ੍ਹ ਕੇ ਜਿਹੜੀ ਚਰਚਾ ਇਸ ਮੀਟਿੰਗ ਦੇ ਵਿੱਚ ਪੋਲੀਟੀਕਲ ਲੀਡਰਾਂ ਦੇ ਨਾਲ ਹੁੰਦੀ ਹੋਈ ਜ਼ਰੂਰ ਨਜ਼ਰ ਆਏਗੀ।
ਦਾ ਸਰਕਾਰ ਨੇ ਲੈਂਡ ਪੂਲਿੰਗ ਦੀ ਇਹ ਸਕੀਮ ਚਲਾਈ ਆ, ਅਸੀਂ ਬਿਲਕੁਲ ਪੂਰੀ ਤਰ੍ਹਾਂ ਇਹਦਾ ਵਿਰੋਧ ਕਰਦੇ ਹਾਂ ਔਰ ਡਟ ਕੇ ਕਿਸਾਨਾਂ ਦੇ ਨਾਲ ਖੜ੍ਹੇ ਹਾਂ। ਇਸੇ ਕਰਕੇ ਅੱਜ ਮੀਟਿੰਗ 'ਚ ਆਏ ਹਾਂ ਕਿ ਜੋ ਵੀ ਕਿਸਾਨ ਕਰਨਗੇ, ਜਿੱਥੇ ਸੰਘਰਸ਼ ਕਰਨਗੇ, ਅਸੀਂ ਪੂਰਾ ਡਟ ਕੇ ਇਹਨਾਂ ਦਾ ਸਾਥ ਦੇਵਾਂਗੇ। ਇਹ ਬਿਲਕੁਲ ਫਰਾਡ ਆ, ਇਹ ਗਲਤ ਸਕੀਮ ਆ। ਤੁਸੀਂ ਮੈਨੂੰ ਇੱਕ ਗੱਲ ਦੱਸੋ ਭਾਈ ਸਾਹਿਬ, ਕਿਸਾਨ ਦੀ ਮਦਦ ਕਿਵੇਂ ਕਰਨਗੇ? ਜੇ ਕਿਸੇ ਕੋਲ ਪੰਜ ਏਕੜ ਆ, ਦਸ ਏਕੜ ਆ, ਉਹ ਜ਼ਮੀਨ ਇਹਨਾਂ ਨੇ ਲੈ ਲਈ, ਉਹ ਤੇ ਉਹਦਾ ਪਰਿਵਾਰ ਪਲਦਾ ਕਿਸਾਨ ਦਾ, ਉਹ ਤੇ ਮਜ਼ਦੂਰ ਕੰਮ ਕਰਦਾ, ਉਹੀ ਕਣਕ ਆਪਾਂ ਚੌਲ ਚੌਲ ਜਿਹੜੇ ਹੈਗੇ ਆ ਉਹ ਮੰਡੀਆਂ 'ਚ ਲੈ ਕੇ ਜਾਂਦੇ ਆ। ਆੜ੍ਹਤੀਆਂ ਦਾ ਕੰਮ ਆ, ਵਪਾਰੀਆਂ ਦਾ ਕੰਮ ਖਤਮ ਹੋ ਗਿਆ। ਇਹ ਤਾਂ Punjab ਨੂੰ ਤਬਾਹ ਕਰਨ ਵਾਲੀ ਸਕੀਮ ਆ।
ਕੇਵਲ ਜੀ, ਇਹ ਤਾਂ ਗੱਲ ਹੋਈ ਜਿਹੜੀ ਕਹਿ ਲਈਏ Punjab ਸਰਕਾਰ ਦੇ ਹਿੱਸੇ। ਬਹੁਤ ਸਾਰੇ ਮੁੱਦੇ ਇਹ ਜਿਹੜੇ ਕੇਂਦਰ ਦੇ ਆ, ਵਿਸ਼ਵ ਵਪਾਰ ਸਮਝੌਤੇ ਕਹਿੰਦੇ ਰੱਦ ਕੀਤੇ ਜਾਣ, ਫਿਰ ਉਹਦੇ ਲਈ ਤਿਆਰ ਹੋ?
ਦੇਖੋ, ਅਸੀਂ ਜਿਹੜੀ ਕੇਂਦਰ ਦੀ ਸਰਕਾਰ ਆ, ਉਹ ਕੇਂਦਰ ਦੇ ਮੰਤਰੀ ਸਾਹਿਬ ਆਏ ਆ, ਹਮੇਸ਼ਾ ਸਹਿਯੋਗ ਦਿੱਤਾ ਕਿਸਾਨਾਂ ਦੇ ਨਾਲ। ਭਾਰਤੀ ਜਨਤਾ ਪਾਰਟੀ ਹਮੇਸ਼ਾ ਕਿਸਾਨ ਦੇ ਨਾਲ ਖੜ੍ਹੀ ਆ। ਅਸੀਂ ਖੁਦ ਕਿਸਾਨ ਆ, ਸਾਨੂੰ ਪਤਾ ਕਿ ਕਿਸਾਨਾਂ ਦੇ ਕੀ ਤਕਲੀਫਾਂ ਨੇ।
ਜੋ ਸੈਂਟਰ ਸਰਕਾਰ ਪੰਜਾਬਾਂ ਲਈ ਮੋਦੀ ਸਾਹਿਬ ਦੀ ਆ, ਹੁਣੇ ਦੇਖ ਲਓ ਤੁਸੀਂ ਕਿਸਾਨ ਨਿਧੀ ਸਕੀਮ ਦੇ ਵਿੱਚ ਹਮੇਸ਼ਾ ਮੋਦੀ ਸਾਹਿਬ ਕਿਸਾਨਾਂ ਦੇ ਨਾਲ ਚਟਾਨ ਵਾਂਗੂ ਖੜੇ। ਅਸੀਂ ਭਾਰਤੀ ਜਨਤਾ ਪਾਰਟੀ ਕਿਸਾਨਾਂ ਦੇ ਨਾਲ ਚਟਾਨ ਵਾਂਗੂ ਖੜੀ ਆ।
ਸੁਭਾਸ਼ ਜੀ, ਜਿਹੜੇ ਕੇਂਦਰ ਦੇ ਮੁੱਦੇ ਆ ਉਹਨਾਂ ਨੂੰ ਲੈ ਕੇ ਕੀ ਚਰਚਾ, ਫਿਰ ਕੀ ਸਟੈਂਡ ਹੋਏਗਾ, ਕਿਉਂਕਿ ਮੁੱਦੇ ਤੁਸੀਂ ਪੜ੍ਹ ਲਏ ਹੋਣਗੇ।
ਇਹ ਦੇਖੋ, ਕੇਂਦਰ ਦੇ ਮੁੱਦਿਆਂ ਬਾਰੇ ਵੀ ਕੇਂਦਰ ਸਰਕਾਰ ਪੂਰੀ ਤਰ੍ਹਾਂ ਨਾਲ ਗੰਭੀਰ ਹੈ ਕਿਸਾਨਾਂ ਦੇ ਮੁੱਦਿਆਂ ਨੂੰ ਲੈ ਕੇ। ਜਿਹੜੇ ਵੀ ਮੁੱਦੇ ਇੱਥੇ ਆਉਣਗੇ, ਸਾਡੇ ਤਾਂ ਮੰਤਰੀ ਆਪ ਆ ਕੇ ਗੱਲ ਕਰ ਰਹੇ ਆ, ਕਿਸਾਨ ਨੇਤਾਵਾਂ ਨਾਲ ਵੀ ਗੱਲ ਕਰ ਰਹੇ ਆ। ਔਰ ਤੁਸੀਂ ਇਹ ਧਿਆਨ ਚ ਆਊਗਾ, ਪਿਛਲੀਆਂ ਜਿੰਨੀਆਂ ਵਿਸ਼ਵ ਵਪਾਰ ਸੰਗਠਨ ਦੀਆਂ ਵਾਰਤਾਵਾਂ ਹੋਈਆਂ, ਅਮਰੀਕਾ ਔਰ ਬਾਕੀ ਵੱਡੇ ਦੇਸ਼ਾਂ ਨੇ ਪੁਰਜ਼ੋਰ ਕੋਸ਼ਿਸ਼ ਕੀਤੀ ਕਿ ਉਹਦੇ 'ਚ ਕੋਈ ਸਮਝੌਤਾ ਹੋ ਸਕੇ। ਸਿਰਫ ਹਿੰਦੁਸਤਾਨ ਔਰ ਮੋਦੀ ਸਾਹਿਬ ਨੇ ਸਟੈਂਡ ਲਿਆ ਔਰ ਦੁਨੀਆ ਭਰ ਦੇ ਕਿਸਾਨਾਂ ਦੇ ਹਿੱਤਾਂ ਦੀ ਰਾਖੀ ਜਿਹੜੀ ਆ ਉਹ ਡਬਲਿਊ ਟੀ ਓ 'ਚ ਵੀ ਕੀਤੀ ਜਾ ਰਹੀ ਆ। ਕੇਂਦਰ ਸਰਕਾਰ ਨਾਲ ਜੁੜੇ ਜਿੰਨੇ ਮੁੱਦੇ ਹੋਣਗੇ, ਉਹਨਾਂ ਸਾਰੇ ਮੁੱਦਿਆਂ ਤੇ ਵੀ ਅਸੀਂ ਪੂਰੀ ਗੰਭੀਰਤਾ ਦੇ ਨਾਲ ਕੇਂਦਰ ਸਰਕਾਰ ਦੇ ਕੋਲੇ ਆਪਦਾ ਪੱਖ ਰੱਖਾਂਗੇ, Punjab ਦਾ ਪੱਖ ਰੱਖਾਂਗੇ, Punjab ਦੇ ਕਿਸਾਨਾਂ ਦਾ ਪੱਖ ਰੱਖਾਂਗੇ। ਔਰ ਸਰਕਾਰ ਬੜੀ ਸੁਹਿਰਦ ਹੈ। ਸ਼ਿਵਰਾਜ ਸਿੰਘ ਚੌਹਾਨ ਜੀ ਜਿਹੜੇ ਸਾਡੇ ਮਾਨਯੋਗ ਖੇਤੀਬਾੜੀ ਮੰਤਰੀ ਆ, ਉਹ ਤਾਂ ਆਪ ਲਗਾਤਾਰ Punjab ਆ ਰਹੇ ਆ, ਆ ਕਰਕੇ ਕਿਸਾਨ ਨੇਤਾਵਾਂ ਨੂੰ ਮਿਲ ਰਹੇ ਆ। ਮੈਨੂੰ ਪੂਰੀ ਉਮੀਦ ਹੈ ਕਿ ਜੋ ਜੋ ਇਸ਼ੂਜ਼ ਜਿਹੜੇ ਆ ਉਹਨਾਂ ਤੇ ਕੇਂਦਰ ਸਰਕਾਰ ਨਾਲ ਜੁੜੇ, ਉਹਨਾਂ ਤੇ ਜ਼ਰੂਰ ਅਸੀਂ ਵਿਚਾਰ ਕਰਾਂਗੇ ਹੀ ਔਰ ਗੱਲ ਵੀ ਕਰਾਂਗੇ। ਲੇਕਿਨ ਅੱਜ ਦਾ ਜਿਹੜਾ ਮੇਨ ਏਜੰਡਾ ਹੈ, ਜਿਹੜੀ ਦੁੱਖ ਦੀ ਰਗ ਹੈ, ਜਿਹੜੀ ਇਮੀਡੀਏਟ ਸਮੱਸਿਆ, ਉਹ ਲੈਂਡ ਪੂਲਿੰਗ ਐਕਟ ਆ। ਦੇਖੋ, ਅਸਲ 'ਚ ਇਹ ਕਾਲਾ ਕਾਨੂੰਨ ਆ। ਇਹ ਆਮ ਆਦਮੀ ਪਾਰਟੀ ਵਾਲੇ ਲਗਾਤਾਰ ਗੱਲਾਂ ਕਰਦੇ ਸੀ ਨਾ ਕਾਲੇ ਕਾਨੂੰਨ ਦੀਆਂ, ਆਹ ਜਿਹੜਾ ਕਾਨੂੰਨ ਲੈ ਕੇ ਆਏ ਇਹ ਆ ਕਾਲਾ ਕਾਨੂੰਨ। ਇਹ ਆ ਜ਼ਮੀਨਾਂ ਹੜਪਣ ਦੀ ਕੋਸ਼ਿਸ਼, ਇਹ ਆ ਆਪਣੇ ਕੇਜਰੀਵਾਲ ਦੇ ਜਿਹੜੇ ਚਹੇਤੇ ਬਿਲਡਰ ਨੇ, ਚਹੇਤੇ ਜਿਹੜੇ ਡਿਵੈਲਪਰ ਨੇ, ਉਹਨਾਂ ਨੂੰ Punjab ਦੇ ਕਿਸਾਨਾਂ ਦੀ ਜ਼ਮੀਨ ਲੁੱਟ ਕੇ ਜ਼ਬਰਦਸਤੀ ਆਪਦੇ ਚਹੇਤਿਆਂ ਨੂੰ ਦੇਣੀ ਔਰ ਹਜ਼ਾਰਾਂ ਕਰੋੜ ਰੁਪਈਆ ਉਹਨਾਂ ਕੋਲ ਲੈ ਕੇ Punjab ਦਾ ਇਲੈਕਸ਼ਨ ਲੜਨਾ, ਇਹ ਬੜੀ ਸੋਚੀ ਸਮਝੀ ਬੜੀ ਡੂੰਘੀ ਸਾਜ਼ਿਸ਼ ਹੈ Punjab ਦੀਆਂ ਜ਼ਮੀਨਾਂ ਨੂੰ ਹੜਪਣ ਦੀ। ਔਰ ਮੈਂ ਕਹਿੰਦਾ ਇਹ ਸ਼ੁਰੂਆਤ ਹੈ। ਜੇ ਆਪਾਂ ਅੱਜ ਹੀ ਤਗੜੇ ਹੋ ਕੇ ਇਹਨਾਂ ਨੂੰ ਨੱਪ ਲਿਆ ਤੇ ਠੀਕ ਹੈ, ਨਹੀਂ ਤੇ ਪੂਰੇ Punjab ਦੇ ਵਸੀਲੇ ਲੁੱਟੀ ਜਾਂਦੇ ਆ ਜੀ। ਤੁਸੀਂ ਦੇਖੋ, Punjab ਦਾ ਸਾਰਾ ਸ਼ਰਾਬ ਮਾਫੀਆ ਇਹਨਾਂ ਨੇ ਕਬਜ਼ਾ ਕਰ ਲਿਆ, ਰੇਤ ਮਾਫੀਆ ਸਾਰਾ ਇਹਨਾਂ ਨੇ ਖੜਾ ਕਰ ਲਿਆ, Punjab ਦੀਆਂ ਨੌਕਰੀਆਂ ਸਾਰੀਆਂ ਦਿੱਲੀ ਵਾਲੇ ਤੇ ਬਾਹਰ ਦੇ ਲੋਕ ਖਾ ਗਏ, ਤੇ ਹੁਣ ਜ਼ਮੀਨਾਂ ਵੀ Punjab ਦੀਆਂ ਨੱਪਣ ਨੂੰ ਫਿਰਦੇ ਆ। ਇਹ ਕੇਜਰੀਵਾਲ, ਸਿਸੋਦੀਆ, ਸਤਿੰਦਰ ਜੈਨ, ਇਹਨਾਂ ਸਾਰਿਆਂ ਦੀ ਮਿਲੀ ਜੁਲੀ ਬੜੀ ਡੂੰਘੀ ਤੇ ਗਹਿਰੀ ਸਾਜ਼ਿਸ਼ ਆ। ਔਰ ਬਦਕਿਸਮਤੀ ਗੱਲ ਇਹ ਆ ਕਿ ਆਪਣੇ ਆਪ ਨੂੰ ਪੰਜਾਬੀ ਕਹਾਉਣ ਵਾਲਾ, ਆਪਣੇ ਆਪ ਨੂੰ Punjab ਦੇ ਹਿੱਤਾਂ ਦਾ ਰਾਖਾ ਕਹਿਣ ਵਾਲਾ ਭਗਵੰਤ ਮਾਨ ਜਿਹੜਾ ਉਹ ਕਠਪੁਤਲੀ ਬਣ ਕੇ Punjab ਦੇ ਲੋਕਾਂ ਦੀਆਂ ਜ਼ਮੀਨਾਂ ਨੂੰ ਲੁੱਟਣ ਦੀ ਸਾਜ਼ਿਸ਼ ਦਾ ਹਿੱਸਾ ਬਣ ਗਿਆ।
ਠੀਕ ਹੈ ਸਰ, thank you.
ਅੱਜ ਜੋ ਅਹ, ਸੰਯੁਕਤ ਕਿਸਾਨ ਮੋਰਚੇ ਨੇ ਆਲ ਪਾਰਟੀ ਨੂੰ ਕਿਸਾਨਾਂ ਦੇ ਮੁੱਦਿਆਂ ਤੇ ਆਪਣਾ ਸਟੈਂਡ ਉਹਨਾਂ ਨੇ ਜਾਣਨ ਦੇ ਲਈ ਬੁਲਾਇਆ, ਪਹਿਲਾਂ ਤਾਂ ਮੈਂ ਉਹਨਾਂ ਦੀ ਇਸ ਕੋਸ਼ਿਸ਼ ਦਾ ਧੰਨਵਾਦ ਕਰਦਾ। ਮੈਂ ਸਮਝਦਾ ਕਿ ਇਹ ਇੱਕ ਬਹੁਤ ਅੱਛੀ ਐਕਸਰਸਾਈਜ਼ ਆ।
ਕਿ ਡੈਮੋਕ੍ਰੇਸੀ ਦੇ ਵਿੱਚ ਜਦੋਂ ਸੰਗਤ ਦੇ ਅੰਦਰ, ਅਲੱਗ-ਅਲੱਗ ਸੰਗਠਨਾਂ ਦੇ ਅੰਦਰ ਐਸੀ ਚੇਤਨਾ ਆ ਜਾਂਦੀ ਹੈ ਕਿ ਉਹ ਸਾਰੀਆਂ ਪਾਰਟੀਆਂ ਦਾ ਕਿਸੇ ਵੀ ਇਸ਼ੂ ਦੇ ਉੱਪਰ ਏਜੰਡਾ ਜਾਣ ਕੇ ਅੱਗੇ ਵਧਣਾ ਚਾਹੁੰਦੇ, ਇਹ Punjab ਦੇ ਲਈ ਸ਼ੁਭ ਮੈਸੇਜ ਹੈ, ਇੱਕ ਅੱਛਾ ਮੈਸੇਜ। ਔਰ ਜੋ ਉਹਨਾਂ ਨੇ ਮੁੱਦੇ ਲਏ, ਖਾਸ ਕਰਕੇ ਲੈਂਡ ਪੂਲਿੰਗ, ਜੋ ਜ਼ਮੀਨ ਕਿਸਾਨਾਂ ਤੋਂ ਖੋਹ ਕੇ Punjab ਸਰਕਾਰ ਨੇ ਉਹਨੂੰ ਇੱਕ ਬਿਲਡਰ ਦੇ ਤੌਰ ਤੇ, Punjab ਦੀ ਸਰਕਾਰ, ਸਰਕਾਰਾਂ ਬਣਾਈਆਂ ਜਾਂਦੀਆਂ ਜਨਤਾ ਦੀ ਸੇਵਾ ਦੇ ਲਈ, ਸਰਕਾਰਾਂ ਕੋਈ ਕਾਰੋਬਾਰ ਕਰਨ ਲਈ ਨਹੀਂ ਬਣਾਈਆਂ ਜਾਂਦੀਆਂ। Punjab ਦੀ ਸਰਕਾਰ ਇੱਕ ਪ੍ਰਾਪਰਟੀ ਡੀਲਰ ਦੀ ਹੈਸੀਅਤ ਵਿੱਚ ਹੁਣ ਕੰਮ ਸ਼ੁਰੂ ਕਰਨਾ ਚਾਹੁੰਦੇ, ਇੱਕ ਬਿਲਡਰ ਦੀ ਹੈਸੀਅਤ ਦੇ ਵਿੱਚ। ਔਰ ਸਭ ਤੋਂ ਵੱਡਾ ਦੁਖਾਂਤ ਹੈ ਇਹ ਕਿ ਕਿਸਾਨਾਂ ਤੋਂ ਜ਼ਮੀਨ ਖੋਹਣਾ, ਖੇਤੀਬਾੜੀ ਲਈ ਉਪਜਾਊ ਜ਼ਮੀਨ ਜਿਹੜੀ ਆ ਉਹਨੂੰ ਖੰਡਰ ਦੇ ਵਿੱਚ ਬਦਲਣਾ, ਇਹ ਕਦੇ ਵੀ Punjab ਦੇ ਹਿੱਤਾਂ ਵਿੱਚ ਨਹੀਂ ਹੋ ਸਕਦਾ। ਔਰ ਫਿਰ ਜੋ ਉਸ ਦੀ ਕੀਮਤ ਤੈਅ ਕੀਤੀ ਆ, ਕਿਸਾਨ ਤਾਂ ਬਰਬਾਦ ਹੋ ਹੀ ਰਿਹਾ, ਉਸ ਜ਼ਮੀਨ ਤੇ ਜਿਹੜਾ ਡਿਪੈਂਡੈਂਟ ਮਜ਼ਦੂਰ ਆ ਉਹ ਵੀ ਬਰਬਾਦ ਹੋ ਰਿਹਾ। ਔਰ ਉਸ ਤੋਂ ਇਲਾਵਾ ਜਿਹੜਾ ਉਹਨਾਂ ਨੇ ਘਰ ਬਣਾਉਣੇ ਆਪਣੇ ਆਮ ਸਧਾਰਨ ਲੋਕਾਂ ਨੇ, ਤੀਹ ਹਜ਼ਾਰ ਰੁਪਏ ਪ੍ਰਤੀ ਗਜ਼ ਰੇਟ ਰੱਖਣਾ, ਤੀਹ ਹਜ਼ਾਰ ਰੁਪਏ ਪ੍ਰਤੀ ਗਜ਼, ਤੀਹ ਗਜ਼ ਦਾ ਇੱਕ ਮਰਲਾ ਬਣਦਾ। ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ, ਇਹਨਾਂ ਨੂੰ Punjab ਦੇ ਲੋਕਾਂ ਨੂੰ ਦੱਸਣਾ ਪਊਗਾ ਕਿ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਕਿਸਾਨਾਂ ਤੋਂ ਜ਼ਮੀਨ ਜ਼ਬਰਦਸਤੀ ਖੋਹ ਕੇ ਇਹ ਨੌਂ ਲੱਖ ਰੁਪਏ ਪ੍ਰਤੀ ਮਰਲਾ ਆਮ ਲੋਕਾਂ ਨੂੰ, ਗਰੀਬਾਂ ਨੂੰ ਵੇਚ ਕੇ ਉਹਨਾਂ ਦੇ ਆਪਣੇ ਘਰਾਂ ਦੇ ਸੁਪਨਿਆਂ ਨੂੰ ਚਕਨਾਚੂਰ ਕਰਨ ਦੀ ਨੀਤੀ ਲੈ ਕੇ ਅੱਗੇ ਵਧ ਰਹੀ ਹੈ। ਬਹੁਜਨ ਸਮਾਜ ਪਾਰਟੀ ਨੇ ਜਿਸ ਦਿਨ ਸਰਕਾਰ ਨੇ ਇਹ ਆਪਣੀ ਪਾਲਿਸੀ ਜਨਤਕ ਕੀਤੀ, ਅਸੀਂ ਉਸ ਦਿਨ ਵੀ ਕਿਹਾ ਸੀ ਕਿ ਇਹ ਨਾ ਸਟੇਟ ਦੀ ਡਿਵੈਲਪਮੈਂਟ ਦੇ ਹਿੱਤ ਵਿੱਚ ਆ, ਨਾ ਇਹ ਜਨਤਾ ਦੇ ਹਿੱਤ ਵਿੱਚ ਆ, ਇਹ ਕਿਸਾਨ ਵਿਰੋਧੀ ਆ, ਇਹ ਕਰਮਚਾਰੀ ਵਿਰੋਧੀ ਆ, ਇਹ ਕਿਰਤੀ ਕਾਮਿਆਂ ਦੇ ਵਿਰੋਧੀ ਆ। ਬਹੁਜਨ ਸਮਾਜ ਪਾਰਟੀ ਦਾ ਇਹ ਸਪਸ਼ਟ ਸਟੈਂਡ ਆ ਸਟੈਂਡ ਆ। ਔਰ ਇਸ ਤੋਂ ਇਲਾਵਾ ਜਿਹੜਾ water inter state water dispute ਆ ਜਾਂ ਧਰਤੀ ਹੇਠਲਾ ਪਾਣੀ ਜਿਹੜਾ ਉਹ ਦਿਨੋਂ ਦਿਨ ਹੋਰ ਹੇਠਾਂ ਜਾ ਰਿਹਾ, ਇਹ ਇੱਕ ਬੜੀ ਚੁਣੌਤੀ ਆ। ਇਹਦੇ ਵਿੱਚ ਸਾਨੂੰ ਦੋਏ ਤਰਫੋਂ ਜ਼ਿੰਮੇਵਾਰੀ ਵਾਲਾ ਸਟੈਂਡ ਲੈਣਾ ਪਊ ਕਿ ਅਸੀਂ Punjab ਦੇ ਪਾਣੀਆਂ ਨੂੰ ਲੁੱਟ ਹੋਣ ਤੋਂ ਵੀ ਬਚਾਉਣਾ ਔਰ ਜਿਹੜਾ ਅਸੀਂ ਇਹਦਾ ਕੋਈ ਮਿਸਯੂਜ਼ ਕਿਤੇ ਹੋ ਰਿਹਾ ਉਹਨੂੰ ਵੀ ਅਸੀਂ ਰੋਕੀਏ। ਔਰ ਜਿਹੜਾ ਇੰਡਸਟਰੀਅਲ ਵੇਸਟ ਹੈ, ਸੀਵਰੇਜ ਦਾ ਵੇਸਟ ਬਿਨਾਂ ਟਰੀਟਮੈਂਟ ਤੋਂ ਅਸੀਂ ਧਰਤੀ ਹੇਠਲੇ ਪਾਣੀ ਨੂੰ ਗੰਧਲਾ ਕਰਨੇ ਲਈ ਔਰ ਉਹਦੇ ਵਿੱਚੋਂ ਕੈਂਸਰ ਨਿਕਲਦਾ, ਖਤਰਨਾਕ ਜਾਨਲੇਵਾ ਬਿਮਾਰੀਆਂ ਨਿਕਲਦੀਆਂ, ਇਹਦੇ ਤੇ ਵੀ ਇੱਕ ਇੱਕ ਬਕਾਇਦਾ ਕੰਪਰੀਹੈਂਸਿਵ ਪਲਾਨ ਬਣਾਉਣ ਦੀ ਜ਼ਰੂਰਤ ਹੈ ਔਰ ਬਹੁਜਨ ਸਮਾਜ ਪਾਰਟੀ ਉਸ ਤਰਫ ਅੱਗੇ ਵਧਣਾ ਚਾਹੁੰਦੀ ਹੈ। ਔਰ ਇਸ ਤੋਂ ਇਲਾਵਾ ਬਹੁਜਨ ਸਮਾਜ ਪਾਰਟੀ ਜਿਹੜਾ ਇੰਟਰਨੈਸ਼ਨਲ ਫ੍ਰੀ ਟ੍ਰੇਡ ਐਗਰੀਮੈਂਟ ਹੈ, ਸਾਡਾ ਕੇਂਦਰ ਸਰਕਾਰ ਨੂੰ ਕਹਿਣਾ ਕਿ ਉਹ ਜਿੱਥੇ ਸਟੇਟ ਦੇ ਜਾਂ ਨੇਸ਼ਨ ਦੇ ਇੰਟਰਸਟ ਨੂੰ ਪ੍ਰੋਟੈਕਟ ਕਰੇ ਬਿਨਾਂ ਅਗਰ ਅੱਗੇ ਵਧੂਗੀ ਤਾਂ ਉਹਦੇ ਆਉਣ ਵਾਲੇ ਸਮੇਂ 'ਚ ਬੜੇ ਭਿਆਨਕ ਨਤੀਜੇ ਨਿਕਲਣਗੇ। ਔਰ ਇਸ ਤੋਂ ਵੀ ਬੜੀ ਸਮੱਸਿਆ ਜਿਹੜੀ ਹੈ ਜੀ, ਸਾਡੇ Punjab ਦੇ ਵਿੱਚ ਦੋ ਲੱਖ ਨੌਜਵਾਨ Punjab ਦਾ ਚਿੱਟੇ ਨੇ ਖਾ ਲਿਆ। ਮਾਵਾਂ ਬਿਲਕਦੀਆਂ, ਭੈਣਾਂ ਬਿਲਕਦੀਆਂ, ਸਾਡੀਆਂ ਧੀਆਂ ਦੇ ਸੁਹਾਗ ਲੁੱਟੇ ਜਾ ਰਹੇ। ਤੋਂ ਬਹੁਜਨ ਸਮਾਜ ਪਾਰਟੀ ਇਹ ਵੀ ਪੰਜਾਬੀਆਂ ਨੂੰ ਸੱਦਾ ਦੇਣਾ ਚਾਹੁੰਦੀ ਆ ਕਿ ਆਉਣ ਵਾਲਾ ਸਤਾਈ ਜਿਹੜਾ ਇਹ ਰਿਲੇਸ਼ਨ ਬਚਾਉਣ ਲਈ ਨਹੀਂ, ਇਹ ਜਨਰੇਸ਼ਨ ਬਚਾਉਣ ਲਈ ਅੱਗੇ ਵਧਿਆ ਜਾਵੇ। Punjab ਦੇ ਅੰਦਰ ਜਿੱਥੇ ਅਸੀਂ ਪਾਣੀ ਬਚਾਉਣ ਦੀ ਗੱਲਾਂ ਕਰਦੇ ਆ, ਅਸੀਂ ਧਰਤੀ ਬਚਾਉਣ ਦੀ ਗੱਲਾਂ ਕਰਦੇ ਆ, ਉੱਥੇ ਸਾਡੇ ਲਈ ਜਨਰੇਸ਼ਨ ਬਚਾਉਣਾ ਵੀ ਇੱਕ ਬੜੀ ਚੁਣੌਤੀ ਹੈ। ਯੂਥ ਸਾਡੇ ਘਰਾਂ ਦੇ ਵਿੱਚੋਂ ਅਲੋਪ ਹੁੰਦਾ ਜਾ ਰਿਹਾ ਔਰ ਜਿਸ ਘਰ ਵਿੱਚ ਯੰਗ ਜਨਰੇਸ਼ਨ ਨਾ ਹੋਵੇ, ਉੱਥੇ ਗੱਡੀਆਂ, ਕਾਰਾਂ, ਕੋਠੀਆਂ, ਜ਼ਮੀਨਾਂ ਉਹਨੂੰ ਕਦੀ ਚੰਗੀਆਂ ਨਹੀਂ ਲੱਗਦੀਆਂ। ਕਿਸੇ ਵੀ ਸਟੇਟ ਦੀ, ਨੇਸ਼ਨ ਦੀ, ਫੈਮਿਲੀ ਦੀ ਪੂੰਜੀ ਜਵਾਨੀ ਹੁੰਦੀ ਆ ਔਰ ਸਾਡੀ ਜਵਾਨੀ ਤੇ ਹੀ ਹਮਲਾ ਹੋ ਰਿਹਾ। ਸੋ ਇਸ ਕਰਕੇ Punjab ਨੂੰ ਮੈਂ ਇਹ ਸਮਝਦਾ ਕਿ ਅਠੱਤਰ ਸਾਲ ਦੇ ਹਾਕਮ ਜਿਹੜੇ ਰਹੇ ਆ, ਚਾਹੇ ਉਹ ਕੇਂਦਰ ਦੇ ਆ, ਚਾਹੇ ਉਹ ਸੂਬੇ ਦੇ ਆ, ਉਹਨਾਂ ਨੇ Punjab ਨਾਲ ਜ਼ਿਆਦਤੀ ਕੀਤੀ ਆ, ਕਿਸਾਨਾਂ ਨਾਲ ਵੀ ਜ਼ਿਆਦਤੀ ਕੀਤੀ ਆ, ਸਮੂਹਿਕ ਤੌਰ ਤੇ ਪੰਜਾਬੀਆਂ ਨਾਲ ਜ਼ਿਆਦਤੀ ਕੀਤੀ ਆ। Punjab ਦੀ ਆਪਣੀ ਕੋਈ ਕੈਪੀਟਲ ਅੱਜ ਤੱਕ ਹੈ ਨਹੀਂ। Punjab ਦੇ ਨਾਲ ਹਰ ਪੱਧਰ ਤੇ ਵਿਤਕਰਾ ਹੋਇਆ। ਇਸ ਕਰਕੇ ਪੰਜਾਬੀਆਂ ਨੂੰ ਮੇਰੀ ਬੇਨਤੀ ਆ ਕਿ ਅਠੱਤਰ ਸਾਲ ਜਿਨ੍ਹਾਂ ਨੂੰ ਅਜਮਾ ਲਿਆ, ਬਰਬਾਦੀ ਤੋਂ ਸਿਵਾਏ ਕੁਝ ਮਿਲਿਆ ਨਹੀਂ, ਆਓ ਉਹਨਾਂ ਨੂੰ ਰੱਦ ਕਰੀਏ ਔਰ ਇੱਕ ਨਵਾਂ ਬਦਲ ਬਹੁਜਨ ਸਮਾਜ ਪਾਰਟੀ ਨੇ Punjab ਸੰਭਾਲੋ ਮੁਹਿੰਮ ਛੇੜੀ ਆ। ਅਸੀਂ ਪੰਜਾਬੀਆਂ ਨੂੰ ਸੱਦਾ ਦੇਣਾ ਚਾਹੁੰਦੇ ਆ ਕਿ Punjab ਸੰਭਾਲੋ ਮੁਹਿੰਮ ਨੂੰ ਆਪਣਾ ਆਸ਼ੀਰਵਾਦ ਦੇਵੋ ਤਾਂ ਕਿ Punjab ਨੂੰ ਇਸ ਘੋਰ ਸੰਕਟ ਦੇ ਵਿੱਚੋਂ ਕੱਢ ਕੇ ਇੱਕ ਨਵਾਂ ਸਿਹਤਮੰਦ Punjab ਬਣਾਇਆ ਜਾ ਸਕੇ। ਧੰਨਵਾਦ।
ਕਿਸਾਨ ਜਥੇਬੰਦੀਆਂ ਵੱਲੋਂ ਅੱਜ ਸਰਬ ਪਾਰਟੀ ਮੀਟਿੰਗ ਜਿਹੜੀ ਉਹ ਸੱਦੀ ਗਈ, ਜਿਹਦੇ ਵਿੱਚ ਚਾਰ ਮੰਗਾਂ ਦੇ ਮੁੱਖ ਰੱਖਦੇ ਹੋਏ ਅੱਜ ਮੀਟਿੰਗ ਹੁੰਦੀ ਹੋਈ ਨਜ਼ਰ ਆਏਗੀ, ਜਿਹਦੇ ਵਿੱਚ ਸਾਰੀਆਂ ਪਾਰਟੀਆਂ Punjab ਦੀਆਂ ਇਸ ਜਗ੍ਹਾ ਦੇ ਉੱਤੇ ਮੌਜੂਦ ਰਹਿੰਦੇ ਹੋਏ ਜ਼ਰੂਰ ਨਜ਼ਰ ਆਉਣਗੇ। ਇੱਕ ਵਾਰ ਨਜ਼ਰ ਜਿਹੜੀ ਉਹ ਪਵਾ ਲਈਏ ਤਾਂ ਨਜ਼ਰ ਦੇ ਵਿੱਚ Punjab ਲੈਂਡ ਪੂਲਿੰਗ ਨੀਤੀ ਜਿਹੜੀ ਹੈ ਉਹ ਲਗਾਤਾਰ ਕਿਸਾਨ ਜਿਹੜੇ ਨੇ ਉਸ ਦਾ ਵਿਰੋਧ ਕਰਦੇ ਹੋਏ ਵੀ ਨਜ਼ਰ ਆ ਰਹੇ। ਨਸ਼ਾ ਮੁਕਤ ਸਮਝੌਤਾ ਦੀ ਗੱਲ ਕਰੀਏ, Punjab ਦੇ ਪਾਣੀ ਦੀ ਗੱਲ ਕਰੀਏ, ਚਾਹੇ ਸਹਿਕਾਰਤਾ ਲਹਿਰ ਦੀ ਗੱਲ ਕਰੀਏ, ਜਿਹਦੇ ਵਿੱਚ ਪੋਲੀਟੀਕਲ ਪਾਰਟੀ ਜਿਹੜੇ ਨੇ ਉਹ ਪੂਰਨ ਤੌਰ ਤੇ ਇੱਥੇ ਅੱਜ ਮੌਜੂਦ ਰਹਿਣਗੀਆਂ। ਹਾਲਾਂਕਿ ਜੇਕਰ ਸੁਖਦੀਪ ਸਿੰਘ ਸ਼ੁੱਕਰ ਦੀ ਗੱਲ ਕਰੀਏ, ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ ਨਵਾਂ ਸ਼ਹਿਰ ਸ਼੍ਰੋਮਣੀ ਅਕਾਲੀ ਦਲ ਤੋਂ, ਇਕਬਾਲ ਸਿੰਘ ਚੂਦਾ ਪੰਜ ਮੈਂਬਰੀ ਕਮੇਟੀ ਜਿਹੜੀ ਹੈ ਉਹਦੇ ਵਿੱਚ ਨੇ, ਤੇ ਕੇਵਲ ਸਿੰਘ ਢਿੱਲੋਂ ਬੀਜੇਪੀ ਤੋਂ ਨੇ, ਸੁਭਾਸ਼ ਸ਼ਰਮਾ ਵਾਈਸ ਪ੍ਰੈਜ਼ੀਡੈਂਟ ਬੀਜੇਪੀ ਤੋਂ ਨੇ, ਅਵਤਾਰ ਸਿੰਘ ਬੀਐਸਪੀ ਤੋਂ, ਸੁਖਵਿੰਦਰ ਸੇਖੋਂ ਸੀਪੀਐਮ ਅਤੇ ਗੁਰਮੀਤ ਸਿੰਘ ਬਖਤਪੁਰਾ ਸੀ ਪੀ I am ਤੋਂ ਨੇ, ਜਿਹੜੇ ਕਿ ਇਹ ਸਾਰੇ ਲੀਡਰਸ ਜਿਹੜੇ ਨੇ ਇੱਥੇ ਪਹੁੰਚਦੇ ਹੋਏ ਨਜ਼ਰ ਆਏ ਨੇ। ਹਾਲਾਂਕਿ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਚਾਹੇ ਕਾਂਗਰਸ ਦੀ ਗੱਲ ਕਰ ਲਈਏ, ਫਿਲਹਾਲ ਹਜੇ ਤੱਕ ਜਿਹੜੇ ਨੇ ਨੁਮਾਇੰਦੇ ਉਹ ਨਹੀਂ ਇੱਥੇ ਪਹੁੰਚਦੇ ਹੋਏ ਨਜ਼ਰ ਆਏ। ਬਲਵੀਰ ਸਿੰਘ ਰਾਜੇਵਾਲ ਦੀ ਗੱਲ ਕਰੀਏ ਤਾਂ ਬਲਵੀਰ ਸਿੰਘ ਰਾਜੇਵਾਲ ਦੀ ਅਗਵਾਈ ਦੇ ਵਿੱਚ ਇਹ ਸਾਰੀ ਮੀਟਿੰਗ ਜਿਹੜੀ ਆ ਹੁੰਦੀ ਹੋਈ ਨਜ਼ਰ ਆ ਰਹੀ ਹੈ, ਜਿਹਦੇ ਵਿੱਚ ਹਰਿੰਦਰ ਸਿੰਘ ਲੱਖੋਵਾਲ ਜਿਹੜੇ ਨੇ ਉਹ ਪਹੁੰਚਦੇ ਹੋਏ ਨਜ਼ਰ ਆਏ ਨੇ, ਦਰਸ਼ਨ ਦਰਸ਼ਨ ਸਿੰਘ ਕ੍ਰਾਂਤੀਕਾਰੀ ਯੂਨੀਅਨ ਤੋਂ ਪਹੁੰਚਦੇ ਹੋਏ ਨਜ਼ਰ ਆਏ ਨੇ, ਪ੍ਰੇਮ ਸਿੰਘ ਪੰਗੂ ਦੀ ਗੱਲ ਕਰ ਲਈਏ, ਸਤਨਾਮ ਸਿੰਘ ਅਜਨਾਲਾ ਦੀ ਗੱਲ ਕਰ ਲਈਏ, ਜੰਗ ਸਿੰਘ ਚੌਂਦਾ ਦੀ ਗੱਲ ਕਰ ਲਈਏ, ਮੁਕੇਸ਼ ਚੰਦਰ ਦੀ ਗੱਲ ਕਰ ਲਈਏ, ਰੁਲਦੂ ਸਿੰਘ ਮਾਨਸਾ ਦੀ ਗੱਲ ਕਰ ਲਈਏ, ਰਮਿੰਦਰ ਸਿੰਘ ਪਟਿਆਲਾ ਦੀ ਗੱਲ ਕਰ ਲਈਏ, ਬੂਟਾ ਸਿੰਘ ਬੁਰਜਗਿੱਲ ਦੀ ਗੱਲ ਕਰ ਲਈਏ, ਤਾਂ ਸਾਰੇ ਇਹ ਜਿਹੜੇ ਲੀਡਰ ਨੇ ਉਹ ਇਸ ਜਗ੍ਹਾ ਦੇ ਉੱਤੇ ਮੌਜੂਦ ਨੇ ਤੇ ਸੈਕਟਰ ਪੈਂਤੀ ਦੇ ਵਿਖੇ ਇਹ ਕਿਸਾਨ ਭਵਨ ਦੇ ਵਿੱਚ ਮੀਟਿੰਗ ਜਿਹੜੀ ਰੱਖੀ ਗਈ ਹੈ। ਹਾਲਾਂਕਿ ਗਿਆਰਾਂ ਵਜੇ ਦਾ ਸਮਾਂ ਸੀਗਾ, ਤਾਂ ਗਿਆਰਾਂ ਵਜੇ ਦੇ ਟਾਈਮ ਦੀ ਗੱਲ ਕਰੀਏ ਤਾਂ ਸਾਢੇ ਗਿਆਰਾਂ ਫਿਲਹਾਲ ਹੁਣ ਤੱਕ ਹੋ ਚੁੱਕੇ ਨੇ। ਤੇ ਜਿਹਦੇ ਵਿੱਚ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਚਾਹੇ ਗੱਲ ਕਰ ਲਈਏ ਕਾਂਗਰਸ ਦੇ ਨੁਮਾਇੰਦੇ ਜਿਹੜੇ ਨੇ ਉਹ ਫਿਲਹਾਲ ਨਹੀਂ ਪਹੁੰਚਦੇ ਹੋਏ ਨਜ਼ਰ ਆਏ। ਤੇ ਸਾਢੇ ਗਿਆਰਾਂ ਵਜੇ ਮੀਟਿੰਗ ਤੇ ਸ਼ੁਰੂ ਹੁੰਦੀ ਹੋਈ ਹੁਣ ਫਿਲਹਾਲ ਨਜ਼ਰ ਜਿਹੜੀ ਆ ਰਹੀ ਹੈ, ਤੇ ਗਿਆਰਾਂ ਤੇ ਦੋ ਵਜੇ ਤੱਕ ਇਹ ਮੀਟਿੰਗ ਜਿਹੜੀ ਹੈ ਚੱਲਦੀ ਹੋਈ ਨਜ਼ਰ ਆਏਗੀ ਤੇ ਖੁੱਲ੍ਹ ਕੇ ਜਿਹੜੀ ਚਰਚਾ ਇਸ ਮੀਟਿੰਗ ਦੇ ਵਿੱਚ ਪੋਲੀਟੀਕਲ ਲੀਡਰਾਂ ਦੇ ਨਾਲ ਹੁੰਦੀ ਹੋਈ ਜ਼ਰੂਰ ਨਜ਼ਰ ਆਏਗੀ।
ਦਾ ਸਰਕਾਰ ਨੇ ਲੈਂਡ ਪੂਲਿੰਗ ਦੀ ਇਹ ਸਕੀਮ ਚਲਾਈ ਆ, ਅਸੀਂ ਬਿਲਕੁਲ ਪੂਰੀ ਤਰ੍ਹਾਂ ਇਹਦਾ ਵਿਰੋਧ ਕਰਦੇ ਹਾਂ ਔਰ ਡਟ ਕੇ ਕਿਸਾਨਾਂ ਦੇ ਨਾਲ ਖੜੇ ਹਾਂ। ਇਸੇ ਕਰਕੇ ਅੱਜ ਮੀਟਿੰਗ 'ਚ ਆਏ ਹਾਂ ਕਿ ਜੋ ਵੀ ਕਿਸਾਨ ਕਰਨਗੇ, ਜਿੱਥੇ ਸੰਘਰਸ਼ ਕਰਨਗੇ, ਅਸੀਂ ਪੂਰਾ ਡਟ ਕੇ ਇਹਨਾਂ ਦਾ ਸਾਥ ਦੇਵਾਂਗੇ। ਇਹ ਬਿਲਕੁਲ ਫਰਾਡ ਆ, ਇਹ ਗਲਤ ਸਕੀਮ ਆ। ਤੁਸੀਂ ਮੈਨੂੰ ਇੱਕ ਗੱਲ ਦੱਸੋ ਭਾਈ ਸਾਹਿਬ, ਕਿਸਾਨ ਦੀ ਮਦਦ ਕਿਵੇਂ ਕਰਨਗੇ? ਜੇ ਕਿਸੇ ਕੋਲ ਪੰਜ ਏਕੜ ਆ, ਦਸ ਏਕੜ ਆ, ਉਹ ਜ਼ਮੀਨ ਇਹਨਾਂ ਨੇ ਲੈ ਲਈ, ਉਹ ਤੇ ਉਹਦਾ ਪਰਿਵਾਰ ਪਲਦਾ ਕਿਸਾਨ ਦਾ।